ਹਾਏ ਮੇਰਾ ਸਾਈਕਲ! ਭਾਊ, ਮੇਰੇ ਸਾਈਕਲ ਦਾ ਧਿਆਨ ਰੱਖੇਗਾ?
ਓਏ, ਇੱਥੇ ਤੇ ਆਪਣੇ ਹੱਥਾਂ ਪੈਰਾਂ ਦੀ ਨਹੀਂ ਜ਼ਿੰਮੇਵਾਰੀ, ਤੇਰਾ ਸਾਈਕਲ ਕੌਣ ਵੇਂਹਦਾ ਰਵੇ? ਗਾਂਹ ਜਾ।
ਹੈਂ? ਹਾਏ, ਹੁਣ ਕਿਹਨੂੰ ਕਵਾਂ? ਓ ਪਾਪਾ ਜ਼ਿੰਮੇਵਾਰ ਜਿਹਾ ਲੱਗਦਾ, ਇਹਨੂੰ ਉਠਾਉਣਾ। ਵੇਖ ਕਿੱਦਾਂ ਸੁੱਤਾ ਵਾ। ਪਾਪਾ, ਉੱਠ।
ਉਹ ਬਣ ਗਈ ਚਾਹ?
ਉਹ ਭਰਾਵਾ, ਇੱਥੇ ਤੇਰੀਆਂ ਨੌਵਾਂ ਤੁਰੀਆਂ ਫਿਰਨ ਡਈਆਂ, ਚਾਹ ਲੱਭਣ ਡਿਆ ਵਾਂ।
ਤੇ ਤੂੰ ਇੱਥੇ ਕੀ ਲੱਭਦਾ ਫਿਰਦਾ ਵਾਂ?
ਉਹ ਮੈਂ ਤੇ ਇੱਕ ਗੱਲ ਜੀ ਪੁੱਛਣੀ ਸੀ ਕਿ ਜੇ ਤੈਨੂੰ ਕੋਈ ਜ਼ਿੰਮੇਵਾਰੀ ਦਵੇ ਤੇ ਤੂੰ ਲੈ ਲੈਣਾ ਨਾ ਵਾ?
ਉਹ ਲੈ ਤੇ ਲੈਣਾ ਵਾ, ਪਰ ਪਹਿਲਾਂ ਮੈਂ ਜ਼ਿੰਮੇਵਾਰੀ ਚੈੱਕ ਕਰਦਾ ਵਾਂ, ਜੇ ਮੈਨੂੰ ਚੰਗੀ ਲੱਗੇ ਤੇ ਫੇਰ ਲੈਣਾ ਵਾ।
ਹੈਂ?
ਲਿਆ ਵਿਖਾ, ਕਿਹੜੀ ਹੈ ਜ਼ਿੰਮੇਵਾਰੀ?
ਉਹ ਜ਼ਿੰਮੇਵਾਰੀ ਨੂੰ ਮੈਂ ਕਿਹੜਾ ਜੇਬ 'ਚ ਪਾਈ ਫਿਰਨ ਡਿਆ ਵਾਂ? ਆ ਮਗਰ ਮੇਰਾ ਸਾਈਕਲ ਟੰਗਿਆ, ਧਿਆਨ ਰੱਖੀ।
ਉਹ ਜ਼ਿੰਮੇਵਾਰੀ ਤੇ ਬੜੀ ਤਾਜ ਮਹਿਲ ਦੀ ਦੇਣ ਆ। ਆ ਟੁੱਟਾ ਆ ਤੇਰਾ ਸਾਈਕਲ ਆ, ਉਹਦੇ ਬਦਲੇ ਮੈਂ ਧੌਣ ਤੜਾਵਾਂ ਆਪਣੀ?
ਉਹ ਭਰਾਵਾ, ਕਿਸੇ ਦੇ ਕੰਮ ਵੀ ਆ ਜਾਈਦਾ ਹੁੰਦਾ ਵਾ, ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਵਾ। ਮਾੜੀ ਕੁ ਧੌਣ ਹੀ ਕਮਾਉਣੀ ਆ।
ਉਹ ਚੱਲ ਕੋਈ ਨਹੀਂ, ਘੁਮਾ ਲਾਂਗੇ ਫਿਰ, ਜਾ।
ਪਰ ਸੌਈ ਨਾ, ਧਿਆਨ ਰੱਖੀ।
ਉਹ ਨਹੀਂ ਸੌਂਦਾ, ਜਾ ਤੂੰ।
ਹਾਂ, ਮੇਰਾ ਕਾਰੋਬਾਰ ਵੀ ਇਹਦੇ ਤੇ ਹੀ ਆ।
ਚੱਲ ਕੋਈ ਨਹੀਂ, ਕਾਰੋਬਾਰ ਦੀ ਗੱਲ ਆ ਤੇ ਨਹੀਂ ਸੌਂਦੇ, ਜਾ।
ਹਾਂ ਪਾਪਾ, ਧਿਆਨ ਰੱਖਣਾ, ਸੌਈ ਨਾ ਹੁਣ।
ਉਹ ਜਾ।
ਹਾਂ, ਠੀਕ ਆ ਪਾਪਾ।
ਉਹ ਜਾ ਕੰਜਰ ਦਾ ਤੀਲੇੜ ਆਇਆ ਮੇਰੀਆਂ ਅੱਖਾਂ 'ਚ, ਕਿੱਡਾ ਸੌਈ ਨਾ।
ਬੈਠੋ ਬੈਠੋ ਭਾਈ।